ਜੋਤੀ ਸਰੂਪ ਚੱਲ ਰਿਹਾ ਸੰਗਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੇ ਚਾਚਾ ਚੱਲਿਆ ਅੱਜ ਜੋਤੀ ਸਰੂਪ ਗੁਰੂ ਘਰ 'ਚ ਮੱਥਾ ਟੇਕਣਾ। ਸੋ ਅੱਗੇ ਤੁਹਾਨੂੰ ਰਸਤੇ 'ਚ ਵੀ ਸੰਗਤ ਦਿਖਾਵਾਂਗੇ ਤੇ ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਤੇ ਵੀਡੀਓ 'ਚ ਸਾਡੇ ਨਾਲ ਐਂਡ ਤੱਕ ਬਣੇ ਰਹੋ। ਧੰਨਵਾਦ ਜੀ। ਲਓ ਜੀ, ਸਵੇਰ ਦਾ ਟਾਈਮ ਆ, ਸੱਤ ਵੱਜਣ 'ਚ ਨੌ ਨੌ ਕੁ ਮਿੰਟ ਰਹਿ ਗਏ ਤੇ ਤੁਸੀਂ ਦੇਖ ਸਕਦੇ ਹੋ ਸੰਗਤ ਆ ਜਾ ਰਹੀ ਹੈ। ਉਰੇ ਪਹਿਲਾਂ ਬਹੁਤ ਵੱਡਾ ਜਾਮ ਲੱਗਿਆ ਹੋਇਆ ਸੀ ਸਵੇਰੇ ਸਵੇਰੇ, ਤੇ ਹੁਣ ਬਹੁਤ ਫਰਕ ਪੈ ਗਿਆ। ਅੱਗੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਸੰਗਤ। ਇਹ ਹਲੇ ਉਰੇ ਘੱਟ ਆ ਗਈ ਸੰਗਤ। ਇੱਧਰ ਜਿਹੜੇ ਦ- ਨੇ, ਇੱਧਰ ਲੰਗਰ ਚੱਲਦੇ ਨੇ, ਤੁਸੀਂ ਦੇਖ ਸਕਦੇ ਹੋ ਆਹ ਸਾਈਡਾਂ ਤੇ।
ਸੰਗਤ ਸੇਵਾ ਤੇ।
ਇੱਧਰੋਂ ਜੀ ਸਫਾਈ ਹੋ ਰਹੀ ਹੈ, ਸਵੇਰੀ ਸੰਗਤ ਸੇਵਾ ਕਰ ਰਹੀ ਹੈ ਸਫਾਈ ਦੀ।
ਖੜੇ ਪੁੱਤਾ, ਹਾਂ, ਮੱਥਾ ਟੇਕਣ ਜਾ ਰਹੇ।
ਆਇਓ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ 'ਚ। ਤੁਸੀਂ ਦਰਸ਼ਨ ਕਰੋ ਦਰਬਾਰ ਸਾਹਿਬ ਦੇ, ਜੋਤੀ ਸਰੂਪ। ਤੁਸੀਂ ਦੇਖ ਸਕਦੇ ਹੋ ਅੰਦਰ ਸੰਗਤ ਕਿੰਨੀ ਆ।
ਧਾਰਿਆ ਮਨੁੱਖਾ ਜਾਮੇ ਦੇ ਅੰਦਰ। ਸਾਧ ਸੰਗਤ ਜੀ।
ਇੱਧਰਲੀ ਸਾਈਡ ਤੇ ਜੋ ਜੋਤੀ ਸਰੂਪ ਗੁਰੂ ਘਰ ਚ ਨਾ ਸਰੋਵਰ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਇਸ਼ਨਾਨ ਕਰ ਰਹੀ ਆ ਸੰਗਤ।